ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ ਠੀਕ ਠਾਕ? ਹਾਂਜੀ, ਤੁਸੀਂ ਵੀ ਸਤਿ ਸ਼੍ਰੀ ਅਕਾਲ ਬੁਲਾ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਮ ਤੇ ਸਾਡੇ ਘਰ ਹੈਗਾ ਆ ਇੱਕ ਪ੍ਰੋਗਰਾਮ, ਖਾਸ ਪ੍ਰੋਗਰਾਮ। ਕਿਹੜਾ ਪ੍ਰੋਗਰਾਮ ਆ Monu? ਅਹ ਦੂਜੀ ਇਹ ਕੋਮਲ?
ਕੱਲ ਰਿਵੀਲ ਕਰਾਂਗੇ।
ਬਹੁਤ ਸਪੈਸ਼ਲ ਪ੍ਰੋਗਰਾਮ ਆ ਤੇ ਉਹਦੇ ਲਈ ਤਿਆਰੀ ਹੁੰਦੀ ਪਈ ਆ। ਉਹ ਹੈਗਾ ਆ ਸਵੇਰੇ ਗਿਆਰਾਂ ਕੁ ਵਜੇ ਨਾ, ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਅਸੀਂ ਕਰਨਾ ਆ। ਤਾਂ ਤਾਂ ਕਰਕੇ ਅਸੀਂ ਹੁਣ ਅੱਧਾ ਕੁ ਕੰਮ ਹੁਣ ਕਰਨ ਲੱਗੇ ਆ, ਅੱਧਾ ਕੁ ਕੱਲ੍ਹ ਨੂੰ ਕਰ ਲਵਾਂਗੇ। ਹੁਣ ਭਰ ਕੇ ਰੱਖ ਲੈਣੇ, ਸਵੇਰ ਨੂੰ ਫਰਾਈ ਕਰ ਲਾਂਗੇ। ਤੇ ਤੇ ਦੱਸ ਦਈਏ ਕੀ ਹੈਗਾ ਆ ਕੱਲ੍ਹ।
ਦੱਸ ਦੋ, ਵਲੋਗ ਬਣਾਉਣ ਡੇ ਆ।
ਤੇ ਸਾਰੇ ਜਣੇ ਬਲੈਸਿੰਗ ਦਿਓ। ਤੇ ਕੋਮਲ ਦੀ ਕੱਲ੍ਹ ਨੂੰ ਹੈਗੀ ਆ ਗੋਦ ਭਰਾਈ, ਜਿਹਨੂੰ ਕਹਿੰਦੇ ਆ Baby shower, ਹਨਾ। ਤੇ ਕੱਲ੍ਹ ਨੂੰ ਕੱਲ੍ਹ ਨੂੰ ਅਸੀਂ ਉਹ ਸੈਲੀਬ੍ਰੇਟ ਕਰਨਾ ਆ, ਛੋਟਾ ਜਿਹਾ ਪ੍ਰੋਗਰਾਮ ਕਰਨਾ ਆ ਤੇ ਤੁਹਾਨੂੰ ਬਲੌਗ ਦੇ ਵਿੱਚ ਪੂਰਾ ਦਿਖਾਵਾਂਗੇ।
ਰੀਤਾਂ।
ਤੇ ਹੋਰ ਕੋਈ ਗੱਲਬਾਤ?
ਗੱਲਬਾਤ ਬਸ ਛੇਤੀ ਛੇਤੀ ਟਾਈਮ ਆ ਗਿਆ, ਪਤਾ ਨਹੀਂ ਲੱਗਾ।
ਨਾ ਨਹੀਂ, ਚਲੋ ਵਧੀਆ ਆ। ਪਰਮਾਤਮਾ ਤੰਦਰੁਸਤੀ ਰੱਖੇ ਹਰ ਇੱਕ ਨੂੰ, ਇੱਕ ਸਾਰਿਆਂ ਨੂੰ, ਧੀ ਹੋਵੇ ਪੁੱਤ ਹੋਵੇ, ਹਰ ਇੱਕ ਨੂੰ ਦਾਤੇ ਬਖਸ਼ੇ ਤੇ ਹਰ ਇੱਕ ਤੇ ਇਹ ਵਾਲਾ ਟਾਈਮ ਆਵੇ। ਤਾਂ ਅਸੀਂ ਬਹੁਤ ਖੁਸ਼ ਹਾਂ। ਅਸੀਂ ਕੱਲ੍ਹ ਨੂੰ ਦੇਖਣਾ ਹੈ ਪ੍ਰੋਗਰਾਮ, ਸਵੇਰ ਨੂੰ ਸਵੇਰੇ ਸਵੇਰੇ ਚੱਲ ਜਾਣਾ ਆ। ਉੱਥੇ ਜਾ ਕੇ ਫਿਰ ਖਾਣ ਪੀਣ ਦੀ ਵੀ ਤਿਆਰੀ ਕਰਨੀ ਆ ਤੇ ਹੋਰ ਵੀ ਡੈਕੋਰੇਸ਼ਨ ਵਗੈਰਾ ਮਾੜੀ ਮੋਟੀ ਕਰਾਂਗੇ। ਤਾਂ ਭਾਬੀ ਸਾਡੀ ਬਹੁਤ ਬ੍ਰੈਡਾਂ 'ਚ ਰੁੱਝੀ ਹੋ ਆ, ਕੋਈ ਗੱਲਬਾਤ ਨਹੀਂ ਕਰਦੀ, ਪਤਾ ਨਹੀਂ ਕਾਹਤੋਂ। ਅਸੀਂ ਕਿਹਾ ਚੱਲ ਵੀਡੀਓ ਹੀ ਬਣਾ ਲੈਂਦੇ ਆ, ਵੀਡੀਓ 'ਚ ਹੀ ਬੋਲੂੰਗੀ, ਹਨਾ।
ਹਮ, ਨਹੀਂ, ਓਦਾਂ ਹੀ ਬੋਲਦੇ ਆ। ਕੱਲ ਅਸੀਂ ਗਿੱਧਾ ਭੰਗੜਾ ਪਾਉਣਾ।
ਆਹੋ, ਆਈ ਬਾਬਾ ਨਾਨਕਾ ਜਾਈ ਬਾਬਾ ਨਾਨਕਾ
ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕ।
ਲਿਆਈ ਬਾਬਾ ਨਾਨਕਾ, ਹਨਾ।
ਲਓ ਜੀ।
ਤੇ ਗਿੱਧਾ ਗੁੱਧਾ ਕਰਾਂਗੇ, ਚਲੋ ਵਧੀਆ, ਪਰਮਾਤਮਾ ਸੋਹਣਾ ਸੋਹਣਾ ਟਾਈਮ ਲੈ ਕੇ ਆਵੇ ਤੇ ਬੇਬੀ ਬੇਬੀ ਵੀ ਤੰਦਰੁਸਤ ਰਵੇ ਤਾਂ ਉਹਦੀ ਉਹਦੀ ਮੰਮੀ ਵੀ ਤੰਦਰੁਸਤ, ਤੇ ਪਰਮਾਤਮਾ ਸੋਹਣਾ ਸੋਹਣਾ ਸਾਰਾ ਕੁਝ ਵਧੀਆ ਕਰ ਦੇਵੇ ਤੇ ਇਹੀ ਗੁਜ਼ਾਰਿਸ਼ ਆ ਪਰਮਾਤਮਾ ਅੱਗੇ।
ਬਸ ਮੀਂਹ ਨਾ ਆਵੇ।
ਤੇ ਬਾਕੀ ਅਸੀਂ ਆ ਸਾਰਾ ਕੁਝ ਰੈਡੀ ਕਰਕੇ ਰੱਖ ਲਿਆ ਆ ਤੇ ਕੱਲ੍ਹ ਨੂੰ ਕਰਾਂਗੇ ਫਰਾਈ ਤੇ ਨਾਲੇ ਖਾਵਾਂਗੇ ਤੇ ਨਾਲੇ ਖਿਲਾਵਾਂਗੇ।
ਰੈਡੀ ਕਰ ਲਿਆ।
ਤੁਸੀਂ ਵੀ ਜੇ ਕਿਸੇ ਨੇ ਆਉਣਾ ਹੋਵੇ ਤਾਂ ਆ ਸਕਦੇ ਹੋ।
ਤੇ ਚਾਹਾਂ ਪਹੁੰਚਿਓ।
ਤੇ ਪਰ ਜਦ ਤੱਕ ਬਲੌਗ ਪਾਉਣਾ ਹੈ ਤੇ ਸਾਡੇ ਇਹ ਮੈਨੂੰ ਲੱਗਦਾ ਬਚਣੇ ਨਹੀਂ ਪਾਉਣੇ।
ਖੁੱਲਾ ਸੱਦਾ।
ਇਹਨੇ ਸ਼ੋ ਜਾਣਾ ਜਾਣਾ।
ਨਹੀਂ ਚੱਲ ਸਪੈਸ਼ਲ ਬਣਾ ਲਵਾਂਗੇ ਤੁਹਾਡੇ ਲਈ, ਤੁਸੀਂ ਆਉਣ ਵਾਲੇ ਬਣੋ, ਹਨਾ?
ਹੋਰ ਹਾਂਜੀ ਹਾਂਜੀ।
ਹਾਂ, ਤੇ ਵੀਡੀਓ ਅੱਜ ਅਸੀਂ ਬਣਾਉਂਦੇ ਸੀਗੇ ਤੇ ਬਣ ਗਈ ਆ ਵੀਡੀਓ, ਤੇ ਕੱਲ ਵੀਡੀਓ ਵੀ ਪਾਵਾਂਗੇ।
ਕੱਲ ਸਾਰਿਆਂ ਨੂੰ ਸਪੈਸ਼ਲ ਛੁੱਟੀ ਆ।
ਸਾਡੇ ਆ ਗਿਆ ਆ ਮੀਂਹ, ਬਾਗਿਓ ਆ ਗਿਆ ਸਾਡੇ, ਤੇ ਕੱਲ ਨੂੰ ਹੋ ਗਈ ਆ ਛੁੱਟੀ ਮੈਨੂੰ ਲੱਗਦਾ ਨਿਆਣਿਆਂ ਨੂੰ ਵੀ, ਤਾਂ ਕੱਲ ਨੂੰ ਰੌਣਕ ਮੇਲਾ ਲਾਵਾਂਗੇ। ਤੇ ਮੋਨੂ ਵੀ ਭੰਗੜਾ ਪਾਊਗਾ ਫੇਰ ਕੱਲ ਨੂੰ। ਨਲਾ ਮੋਨੂ ਨਾ ਆ, ਮੋਨੂ ਨਾ ਨਿੱਕਾ ਜਿਹਾ ਸੀਗਾ, ਇਹਨੂੰ ਹਲੇ ਅਸੀਂ ਦੇ ਲੋ ਕਈ ਨਾਮਾਂ ਤੋਂ ਬੁਲਾਉਂਦੇ ਆ ਅਸੀਂ ਅਸੀਂ ਕਿਹਾ ਦੇ ਲੋ ਇਹਨੇ ਪਾਪਾ ਬਣ ਜਾਣਾ, ਡੈਡੀ
ਮੋਨੂ ਦਾ ਤਾਂ ਬਣਦਾ ਵੀ ਬਣਦਾ। ਡੈਡਾ
ਹਾਂ
ਮਤਲਬ ਕਿ
ਡੈਡਾ ਬਣ ਜਾਣਾ,
ਹਾਂ
ਪਾਪਾ
ਡੈਡਾ ਡੈਡਾ ਬਣ ਜਾਣਾ ਡੈਡਾ।
ਪਾ ਪਾ।
ਪਾਪਾ ਬਣ ਜਾਣਾ, ਪਾਪਾ ਇਹਨੂੰ ਕਹਿਣਾ ਪਾਪਾ।
ਆਪ ਪਰ ਹਰਕਤਾਂ ਨਿਆਣਿਆਂ ਵਾਲੀਆਂ ਹੀ ਆ।
ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਪਾਪਾ ਬਣ ਕੇ?
ਹਾਂ, ਮੋਨੂ ਨਿਆਣਿਆਂ ਵਰਗੇ।
ਮੈਂ ਕਿਹਾ ਮੈਂ ਕਿਹਾ ਆਪਣੀ ਹਰਕਤਾਂ ਜੇ ਨਿਆਣਿਆਂ ਵਾਲੀਆਂ ਹੀ ਆ।
ਲੈ ਲਓ ਲੈ ਲਓ ਲੈ ਲਓ, ਤਾਰੀਫ ਹੈ, ਤਾਰੀਫ ਤਾਰੀਫ, ਐਵੇਂ ਸੀਰੀਅਸ ਨਹੀਂ ਹੋਣਾ, ਤਾਰੀਫ
ਕੋਮਲ ਨੇ ਗੱਲ
ਦੁਬਾਰਾ ਦੱਸੋ, ਦੁਬਾਰਾ ਦੱਸੋ।
ਹੈ।
ਕੋਮਲ ਨੇ ਸਿਰੇ ਲਾਤੀ ਗੱਲ।
ਬਿਲਕੁਲ।
ਆਹੋ
ਪਾਪਾ ਬਣ ਜਾਣਾ ਪਰ ਹਰਕਤਾਂ ਆਪਣੀਆਂ ਹਜੇ ਬੱਚਿਆਂ ਵਾਲੀਆਂ ਹੀ ਆ।
ਆਹੋ, ਆਪ ਹਲੇ ਬੱਚੇ ਜੇ ਆ, ਨਿੱਕੇ ਨਿੱਕੇ ਆ ਹਲੇ।
ਉਹ ਜਿੱਦਾਂ ਇੱਕ ਗਾਣਾ ਹੁੰਦਾ, बच्चे को नहीं, अपने अंदर के बच्चे को मरने नहीं देना चाहिए।
ਹਾਂ।
ਆਹੋ ਆਹੋ। ਤੇ ਚਲੋ ਜੋ ਵੀ ਸਾਨੂੰ ਮਾੜਾ ਮੋਟਾ ਪਤਾ ਆ ਤੇ ਉਹ ਅਸੀਂ ਕਰਾਂਗੇ ਕੱਲ ਪ੍ਰੋਗਰਾਮ। ਅਸੀਂ ਵੀ ਭਰਾਵੋ, ਅਸੀਂ ਕਿਹੜਾ ਬਹੁਤ ਸਿਆਣੇ ਆ, ਅਸੀਂ ਵੀ ਤੁਹਾਡੇ ਵਰਗੇ ਹੀ ਆ। ਤੇ ਬਾਕੀ ਜੋ ਵੀ ਆ ਮੰਮੀ ਹੁਣਾਂ ਤੋਂ ਪੁੱਛ ਕੇ, ਮਾਮੀ ਜੀ ਹੁਣਾਂ ਤੋਂ ਪੁੱਛ ਕੇ ਸਾਰਾ ਕੁਝ ਕਰਾਂਗੇ। ਤੇ ਜੋ ਵੀ ਸਾਨੂੰ ਇੱਥੇ ਹੈਗਾ ਆ ਮਿਲ ਜਾਂਦਾ ਆ, ਕਿਉਂਕਿ ਇੱਥੇ ਸਮਾਨ ਮਿਲਣਾ ਵੀ ਬੜਾ ਔਖਾ ਆ। ਤੇ ਚਲੋ ਠੀਕ ਆ, ਬਾਕੀ ਮਿਲਦੇ ਆ ਤੁਹਾਨੂੰ ਕੱਲ ਨੂੰ ਸੋਹਣੇ ਜਿਹੇ ਬਣ ਕੇ। ਹੁਣ ਅਸੀਂ ਗੰਦੇ ਗੰਦੇ ਬਣੇ ਆ, ਮੇਕਾ ਕਰਕੇ ਮਿਲਾਂਗੇ।
ਯਾਹੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ ਸਾਰਿਆਂ ਦੇ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ ਪਹਿਲਾਂ ਬਣਾਇਆ ਸੀਗਾ,
ਰਾਤੀ ਬਣਾਇਆ ਸੀ, ਅੱਜ ਹੈਗਾ ਨੈਕਸਟ ਡੇ।
ਚੇਤਾ ਭੁੱਲ ਗਿਆ, ਚੇਤਾ ਭੁੱਲ ਗਿਆ ਸਵੇਰ ਦਾ।
ਆਹੋ, ਨਹੀਂ ਉਹਨੇ ਬਣਾਇਆ ਨਹੀਂ ਸੀ, ਫਿਰ ਬਿਜ਼ੀ ਸੀ ਅਸੀਂ ਕੰਮ ਦੇ ਵਿੱਚ।
ਹੂੰ ਲਓ ਜੀ, ਪ੍ਰੋਗਰਾਮ ਹੋਣ ਲੱਗਾ ਸ਼ੁਰੂ।
ਸਾਰੀਆਂ ਬੀਬੀਆਂ ਭੈਣਾਂ ਆ ਗਈਆਂ ਤਿਆਰ ਹੋ ਕੇ।
ਬੀਬੀਆਂ, ਬੀਬੀ ਇੱਕ, ਬੀਬੀ ਦੋ, ਬੀਬੀ ਤਿੰਨ ਬਾਹਰ, ਇੱਕ ਹੋਰ ਬੀਬੀ ਚੌਥੀ।
ਬੀ- ਬੀਬੀ ਛੋਟੀ ਬੀਬੀ ਵੀ ਆਈ ਸਾਡੀ, ਛੋਟੀ ਬੀਬੀ ਵੀ ਆਈ ਆ ਗਈ।
ਛੋਟੀ ਆ, ਛੋਟੀ ਬੀਬੀ ਵੀ ਆਈ ਆ।
ਆ ਗਿਆ ਪੀਹੂ, ਆ ਗਿਆ। ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ ਕਰੋ। ਸਤਿ ਸ਼੍ਰੀ ਅਕਾਲ ਜੀ। ਆਹ ਕੌਣ ਆ? ਆਹ ਟਿੱਡੂ ਜਿਹਾ ਕੌਣ ਆ?
ਇੱਧਰ ਇੱਧਰ।
ਕੌਣ ਆ?
ਇਹ ਪੀਹੂ ਪੀਹੂ ਪੀਹੂ, ਹੈਲੋ ਪੀਹੂ, ਹੈਲੋ।
ਕੌਣ ਆ? ਕੌਣ ਆ? ਸਤਿ ਸ਼੍ਰੀ ਅਕਾਲ ਕਹਿਣਾ ਨਹੀਂ ਤੈਨੂੰ ਆਉਂਦਾ?
ਸਤਿ ਸ਼੍ਰੀ ਅਕਾਲ ਪੁੱਤ, ਭਲਾ ਹੈਲੋ ਕਰ ਦੋ ਸਾਰਿਆਂ ਨੂੰ।
ਕਹਿ ਸਤਿ ਸ਼੍ਰੀ ਅਕਾਲ।
ਹੈਲੋ ਹੈਲੋ ਕਰ, ਹੈਲੋ। ਹੈਪੀ ਬਰਥਡੇ ਕਿੱਦਾਂ ਕਰਨਾ ਪੀਹੂ ਨੇ?
ਆਉਂਦੇ ਆਉਂਦੇ ਲੱਗ ਪਈ, ਆਉਣ ਲੱਗ ਪਈ।
ਹੈਪੀ ਬਰਥਡੇ ਕਿੱਦਾਂ ਕਰਨਾ ਪੀਹੂ ਨੇ?
ਹੈਪੀ ਬਰਥਡੇ ਕਿੱਦਾਂ ਕਰਨਾ?
Happy birthday to you.
ਲਓ ਜੀ, ਤਿਆਰੀ ਅਸੀਂ ਕਰ ਲਈ ਹੈ ਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਝੱਕ ਆਈ ਜਾਂਦਾ।
ਝਾਕਾ ਆਈ ਜਾਂਦਾ, ਸੰਗ ਆਈ ਜਾਂਦੀ, ਝਾਕਾ ਆਈ ਜਾਂਦਾ।
ਝਾਕਾ ਆਈ ਜਾਂਦਾ, ਝਾਕਾ ਮੜੇ ਸੰਗ ਆਈ ਜਾਂਦਾ।
ਕਹਿੰਦੀ ਝਾਕਾ ਆਈ ਜਾਂਦਾ, ਝਾਕਾ
ਇਹ ਸ਼ਰਮ ਨੂੰ ਵੀ ਸੰਗੇ ਕਹਿੰਦੇ ਆ।
ਝਾਕਾ ਤਾਂ ਹੁੰਦਾ। ਲਓ ਜੀ,
ਸ਼ਰਮ ਕਹਿੰਦੇ।
ਸਮਾਨ ਤਿਆਰ ਹੀ ਆ। ਤੇ ਫਰਾਈ ਕਿੱਥੇ ਕਿੱਥੇ ਗਏ? ਸਮਾਨ ਸਾਰਾ ਰੈਡੀ ਆ, ਫਰਾਈ ਫਰੂ ਇੱਧਰ ਕਰ ਲਿਓ, ਇੱਧਰ ਰਹਿ ਗਏ ਆ, ਹਨਾ।
ਹਾਂ, ਹਲੇ ਤਾਂ ਕਰਨੇ ਫਰਾਈ।
ਤੇ ਇੱਧਰ ਸਾਡੀ ਕਸ਼ੀ ਭੰਡਾਰੀ, ਕਸ਼ੀ ਭੰਡਾਰੀ ਨੇ ਮੇਰੇ ਨਾਲ ਕਰਾਈ ਆ ਪੂਰੀ ਡੈਕੋਰੇਸ਼ਨ। ਉਹ ਦੇਖੋ, ਕਸ਼ੀ ਭੰਡਾਰੀ ਨੇ ਡੈਕੋਰੇਸ਼ਨ ਕਰਾਈ।
ਹਾਂ ਤਾਂ
ਉਹ ਕਸ਼ੀ ਭੰਡਾਰੀ ਨੇ ਡੈਕੋਰੇਸ਼ਨ ਕਰਾਈ, ਦੇਖੋ। ਲਓ ਜੀ, ਪੀਹੂ ਉਡੂ ਉਡੂ।
ਪੀਹੂ ਪੀਹੂ ਦੇਖਦਾ।
ਚਲੋ ਜੀ, ਲੇਡੀਜ਼ ਦਾ ਫੰਕਸ਼ਨ ਤੇ ਅਸੀਂ ਤਾਂ ਸਿਰਫ ਕੈਮਰਾਮੈਨ ਆ, ਅਸੀਂ ਤਾਂ ਪਰੌ- ਪਕੌੜੇ ਖਾਣ ਆਏ ਆ, ਹਨਾ ਵੀ। ਤੇ ਅਸੀਂ ਬ੍ਰੈਡ ਪਕੌੜੇ ਨੇ ਇਨਵਾਈਟ ਕੀਤਾ ਇਹਨਾਂ ਨੇ, ਬ੍ਰੈਡ ਪਕੌੜੇ ਖਾ ਕੇ ਹੀ ਚੱਲ ਜਾਣਾ ਘਰ ਨੂੰ। ਤੇ ਬੀਬੀਆਂ ਦਾ ਪ੍ਰੋਗਰਾਮ ਆ, ਹਨਾ। ਤੇ ਅਸੀਂ ਤਾਂ ਕੰਮ ਤੋਂ ਸਿੱਧੇ ਆ ਗਏ ਸੀਗੇ।
ਇਹ ਵਾਲਾ ਪ੍ਰੋਗਰਾਮ ਪਰਮਾਤਮਾ ਸਭ ਦੇ ਲਈ ਲੈ ਕੇ ਆਵੇ, ਸਾਰਿਆਂ ਦੀ ਝੋਲੀ ਭਰੇ ਪਰਮਾਤਮਾ।
ਹੂੰ ਕੀ ਕਹਿੰਦੀ ਜੀ? ਝਾਕਾ ਤੇ ਝਾਕਾ ਆਉਂਦਾ,
ਮੈਨੂੰ ਝਾਕਾ ਆਉਂਦਾ।
ਝਾਕਾ ਜਾਈ ਜਾਂਦਾ।
ਝਾਕਾ ਹੋ ਜਾਂਦਾ, ਝਾਕਾ
ਆਈ ਆਈ ਜਾਂਦਾ।
ਝਾਕਾ ਆਈ ਜਾਂਦਾ, ਝਾਕਾ ਆਈ, ਝਾਕਾ ਆਈ ਜਾਂਦਾ, ਝਾਕਾ ਜੀ। ਝਾਕਾ ਕੀ ਹੁੰਦਾ? ਆਪਣੇ ਝਾਕੇ ਨੂੰ ਕਹਿੰਦੇ ਆ ਜਿੱਦਾਂ ਕਿ ਚੀਜ਼ ਤੋਂ ਡਰ ਆ ਕਿ ਮੈਂ ਕਰ ਨਹੀਂ ਸਕਦਾ, ਮੈਨੂੰ ਝਾਕਾ ਆਇਆ ਮੈਨੂੰ ਇੱਕ ਹੀ ਚੀਜ਼ ਦਾ।
ਅਸੀਂ ਝਾਕਾ ਆ, ਹਾਂ, ਮੈਨੂੰ ਝਾਕਾ ਜਿਹਾ ਆ।
ਇੱਧਰ ਬਟਾਲੇ ਸਾਈਡ ਝਾਕਾ ਕਹਿੰਦੇ ਆ ਸੰਗ ਨੂੰ, ਹਨਾ। ਝਾਕਾ ਤਾਂ ਉਹ ਆ ਯਕਦਮ ਇੱਦਾਂ ਝਾਕਾ ਮਾਰ ਪੈ ਗਿਆ। ਲਓ ਜੀ, decoration by Raman Saroa and party. ਆਹ ਦੇਖੋ, ਪ੍ਰਿੰਸ ਆ ਗਿਆ ਸ਼ੈਤਾਨੂ।
ਤੁਸੀਂ ਕਰ ਦੋ ਉਹਦੇ ਵਿੱਚ ਸਾਰਿਆਂ ਨੂੰ, ਨਹੀਂ, ਸਾਰਿਆਂ ਨੂੰ ਐਡ ਕਰ ਲਾ, ਉਹਨੂੰ ਮੰਮੀ ਨੂੰ, ਮਾਮੀ ਨੂੰ, ਮਾਸੀਆਂ ਨੂੰ।
ਕਿੱਦਾਂ? इसमें क्या क्या रखा है? ਠੂਠੀ, ਸੇਬ, ਲਾਡੂ, ਬੰਗਾ।
ਕੋਮਲ ਨੂੰ, ਕੋਮਲ ਨੂੰ ਕਹੋ ਆਪਣੇ ਫੋਨ ਤੋਂ ਸਾਰਿਆਂ ਨੂੰ ਫੋਨ ਲਾ ਦੇਵੇ।
ਆਪਣੇ ਫੋਨ ਤੋਂ ਕੋਮਲ ਸਾਰਿਆਂ ਨੂੰ ਉਹ ਕਰ ਲਾ ਐਡ।
ਭਾਬੀ ਮੋਨਾ, ਭਾਬੀ, ਕੋਮਲ ਨੂੰ ਕਹੋ ਆਪਣੇ ਫੋਨ ਤੇ ਸਾਰਿਆਂ ਨੂੰ ਸਾਰਿਆਂ ਨੂੰ ਲਾ ਦੇਵੇ, ਐਡ ਕਰ।
ਗਰੁੱਪ ਕਾਲ ਲਾ ਲਾ, ਗਰੁੱਪ ਕਾਲ।
ਆਏ ਭਾਬੀ, ਆ ਜਾਓ।
ਚਲੋ ਚਲੋ,
ਰੈਡੀ ਹੈ, ਆ ਜਾਓ, ਇੱਧਰ ਆ ਜਾਓ।
ਰਹਿੰਦੇ ਰਹਿੰਦੇ ਰਹਿੰਦੇ, ਕੋਈ ਨਹੀਂ।
ਇਹ ਕਿੰਨਾ ਸੋਹਣਾ ਕੁੰਜੇ ਚ ਲੱਗ ਗਏ।
ਆ ਜਾ ਮੇਰੇ ਤੋਂ, ਆ ਜਾ, ਆ ਜਾ, ਛੱਡ ਆ ਜਾ।
ਕਸੀ ਪਾਪਾ, ਇਹ ਵਿੱਚੋਂ ਫੋਟੋ ਕਿੱਦਾਂ ਕਰਾਉਣੀ?
ਏ
ਇਹ ਵਿੱਚੋਂ ਫੋਟੋ ਕਿੱਦਾਂ ਕਰਾਉਣੀ?
ਕੀ ਹੋਇਆ ਤੈਨੂੰ? ਕੀ ਹੋਇਆ? ਕੀ ਹੋਇਆ? ਕੀ ਹੋਇਆ?
ਜੋਨੀ ਜੋਨੀ ਯੈਸ ਪਾਪਾ।
ਆਈ ਨਹੀਂ ਫੇਰ, ਕਿੰਨਾ ਟਾਈਮ ਹੋ ਗਿਆ।
ਜੋਨੀ ਜੋਨੀ ਕਿੱਦਾਂ ਕਰਨੀ? ਜੋਨੀ ਜੋਨੀ।
ਭਰਾ ਆਉਂਦੇ ਲੈ, ਮੈਨੂੰ ਦੱਸਦੀ ਵੀ ਆ, ਕਹਿੰਦੀ ਉਹ ਕਹਿੰਦੀ ਮੈਂ ਚੱਲ ਗਈ ਉਹ ਤੋਂ ਇੱਧਰ ਨੂੰ ਕਰਕੇ।
ਨੋ ਨੋ, ਚਲੋ ਚਲੋ ਚਲੋ।
ਮੋਨੂ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਮੋਨੂ ਆ ਜਾ ਓਏ।
ਸਹੀ ਹੈ, ਸਹੀ ਹੈ।
ਮੋਨੂ ਨੂੰ ਵੀ ਨਾਲ ਲੈਣਾ, ਮੋਨੂ ਨੂੰ ਨਾਲ ਰੱਖਣਾ, ਮੋਨੂ ਨੂੰ।
ਮੋਨੂ ਨਾਲ ਰੱਖਣਾ।
ਆ ਕੁੜੀ ਨੂੰ ਚੱਕ ਲਾ।
ਮਿਕਸ ਹੀ ਲਿਆ, ਮਿਕਸ।
ਸਾਰੇ ਥੋੜੀ ਜਿਹੀ ਕਲੀਆਂ ਹੋਈਆਂ ਸੋਹਣੀਆਂ।
ਅੱਛਾ, ਫੁੱਲ ਵੀ ਸੀ ਰੱਖਣੇ ਵਿੱਚ।
ਹਾਂਜੀ।
ਹੈਂ, ਫਰੈਸ਼ ਲੈ ਕੇ ਆਇਆ ਮੁੰਡਾ ਫੁੱਲ।
ਦੇਖਿਆ, ਮੈਂ ਕਹਿ ਰਿਹਾ ਸੀ ਨਾ ਕੱਲ, ਮੈਂ ਕਿਹਾ ਸਤਿ ਸ੍ਰੀ ਅਕਾਲ ਹੋਣ ਲੱਗ ਪੈਣੀ ਫੋਨਾਂ ਤੇ।
ਸਤਿ ਸ੍ਰੀ ਅਕਾਲ। ਨੋ ਬੇਟਾ ਨੋ, ਫਿੰਗਰ ਫੜ ਮੰਮਾ ਦੀ, ਉਹ ਦੇ ਅੱਗੇ ਚੱਲੀ। ਹਾਂਜੀ, ਚਲੋ।
ਰਹਿਣ ਦਿੱਤਾ, ਉਹ ਵੀ ਪਾ ਦੇਣਾ, ਉਹਨੇ ਸਿੱਟਣਾ ਵਿਚਾਰਾ।
ਬਾਤੇ ਨਹੀਂ।
ਚਲੋ।
ਚਲੋ।
ਆ ਜਾਓ, ਆ ਜਾਓ। ਚਲੋ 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 ਚਲੋ। ਵਾਹਿਗੁਰੂ ਜੀ।
ਦੇਖਣਾ ਮੈਂ
ਐਵੇਂ ਫੜੋ।
ਉਧਰ ਫੋਨ ਫੜਾ ਦੋ ਨਾ, ਇੱਧਰ ਫੜਾ ਲਾਇਆ ਸਾਰੇ ਉਹਨਾਂ ਨੂੰ।
ਮੰਮੀ ਦੀ ਨਾਲ ਭੂਆ ਜੀ।
ਇੱਥੇ ਖੜ ਚਾਚੀ।
ਮਹਾਰਾਜ।
ਨਾਲ ਕਹਿੰਦੇ ਮਾਸੀ ਉਹਨਾਂ ਨੂੰ ਕਰਨਾ।
ਹਾਂਜੀ ਹਾਂਜੀ ਹਾਂਜੀ।
ਆ ਜਾਓ, ਆ ਜਾਓ, ਇੱਥੇ ਆ ਜਾਓ ਭਾਬੀ। ਇਹਨੂੰ ਫੜਾ ਦਿਓ ਉਧਰ।
ਇੱਧਰ ਇੱਧਰ ਮੇਰੇ ਫੜਾ ਦੇ।
ਪਿੱਛੇ ਆ ਜਾ ਤੂੰ।
ਧਿਆਨ।
ਹਾਂਜੀ, ਪਹਿਲਾਂ ਤਾਂ ਵੱਡੇ ਬਜ਼ੁਰਗ ਦੱਸਣ ਕੀ ਕਰੀਏ ਅਸੀਂ।
ਇੱਧਰ ਇੱਧਰ ਦੱਸੋ ਪਹਿਲਾਂ ਕਰਨਾ ਕੀ ਆ?
ਇਹ ਉਹ ਦੀਦੀ।
ਉਹ ਭੂਆ ਨੂੰ ਮਾਰਿਆ
ਬੈਕ ਕਰਦੇ, ਬੈਕ ਕੀਤਾ।
ਬਹਿ ਕੇ ਬਹਿ ਕੇ ਕੀਤਾ।
ਹਾਂਜੀ, ਆ ਚੁੰਨੀ।
ਪ੍ਰਾਪਤੀ।
ਆਹੋ, ਇੱਦਾਂ ਹੀ ਇੱਦਾਂ ਕਰ।
ਇਹ ਸਾਰੇ ਨਾਨਕੇ ਦਾਦਕੇ ਇੱਥੇ।
ਨਾਨਕੇ ਦਾਦਕੇ ਸਾਰੇ ਉੱਤੇ ਹੀ ਆ। ਹਾਂ।
ਉਹ ਹਾਂ, ਸਾਰੇ ਪਾਸੇ ਵਾ, ਇੱਕ ਜਣਾ ਦੱਸੋ ਵੀ ਕਰਨਾ ਕੀ ਆ।
ਚੁੰਨੀ ਦੇ ਦਈਏ।
ਇੱਕ ਲਓ ਜੀ, ਦੇ ਦੇ ਚੁੰਨੀ, ਬਸ ਸਹੀ ਆ। ਦੇਤੀ ਜੀ।
ਬੁੱਕਲ ਮਾਰੋ, ਬੁੱਕਲ।
ਬੁੱਕਲ ਮਾਰੋ। ਸਿਰ ਤੇ।
ਸਿਰ ਤੇ ਵੀ ਪਾਓ।
ਸਿਰ ਤੇ ਉਹ ਦਿੱਤੀ।
ਦੇ ਦਿਓ, ਕੋਈ ਨਹੀਂ, ਮਰਜੀ ਦੇ ਦਿਓ। ਜੇ ਤੇ ਸ਼ਗਨ ਸਿਰ ਤੇ ਦਿਓ ਦਿਓ। ਉਹ ਕੋਈ ਨਹੀਂ।
ਕੋਈ ਨਹੀਂ, ਇਹ ਸੋਹਣੀ ਹੈ ਜ਼ਿਆਦਾ ਉਦਾਂ ਰੰਗ ਬਰੰਗੀ।
ਹੁਣ ਸਾਰਾ ਹੀ ਕੁਛ ਮੇਰੇ ਪੁੱਤ ਨਾ, ਜੋ ਵੀ ਤੁਸੀਂ ਸ਼ਗਨ ਚ ਬਣਾਇਆ, ਉਹ ਇਕੱਠਾ ਕੀਤਾ ਆ, ਉਹ ਸਾਰਾ ਹੀ ਨਾ ਰੱਬ ਦਾ ਨਾਂ ਲੈ ਕੇ, ਪਰਮਾਤਮਾ ਦਾ, ਆਪਣੇ ਗੁਰੂ ਨੂੰ ਚੇਤੇ ਕਰਕੇ ਤਾਂ ਵਿੱਚ ਰੱਖੋ ਝੋਲੀ ਦੇ। ਸ਼ੁਕਰ ਹੈ ਮਾਲਕਾ ਦਾ, ਸ਼ੁਕਰ ਸ਼ੁਕਰ ਮਹਾਰਾਜ ਜੀ, ਇਹ ਗੁੱਡੇ ਤੇ ਉਹ ਮੈਂ ਫੜ ਆਪਣੇ ਹੱਥਾਂ ਨਾਲ ਡਿੱਗਣਾ ਨਹੀਂ ਚਾਹੀਦਾ।
ਹਾਂਜੀ।
ਨਹੀਂ, ਫੜਿਆ ਫੜਿਆ ਅੰਮਾ, ਫੜਿਆ।
ਸ਼ਗਨ ਦਿਓ, ਲੱਡੂ ਦਾ ਮੂੰਹ ਲਾਓ ਜਾਂ ਤੇ ਮੈਂ ਪਾਓ ਬਦਾਮ ਬਦੂਮ ਉਹਦੇ ਮੂੰਹ ਚ ਤੇ ਕੁੜੀ ਦੇ ਤਾਂ ਪਿਆਰ ਦਿਓ। ਥੋੜਾ ਜਿਹਾ ਮਹਿੰਦੀ ਦਾ ਸ਼ਗਨ ਲਾ ਦਿਓ ਤੇ ਹਾਂ, ਉਹ ਨਹੁੰ ਪਾ ਕੇ ਵਗੈਰਾ ਸਾਰਾ ਕੁਝ ਲਾਉਣਗੇ। ਪਹਿਲਾਂ ਸਾਰਾ ਕੁਝ ਝੋਲੀ 'ਚ ਰੱਖ ਲਓ। ਹੋਰ ਜਿੱਦਾਂ ਦਾ ਟਾਈਮ ਹੋਇਆ ਉਦਾਂ ਦਾ ਸ਼ਗਨ ਦਿਓ, ਪਿਆਰ ਵੀ ਦਿਓ।
ਨਹੁੰ ਪਾਲਿਸ਼ ਵਾਲਾ ਕਿੱਥੇ? ਤੁਸੀਂ ਵੀ ਦੋ ਪਿਆਰ।
ਮਾਫ ਕਰ ਦੇਣਾ, ਦਿਓ ਪਿਆਰ।
ਤੁਸੀਂ ਵੀ ਪਿਆਰ ਦਿਓ ਜੀ, ਤੁਸੀਂ ਵੀ ਪਿਆਰ ਦਿਓ।
ਸੁੱਖ ਦਾ ਟਾਈਮ ਲਿਆਵੇ ਹੈ ਨਾ ਲਾਓ।
ਕਹੀ ਪਕਾਚੀ ਚੱਲ ਵੀ।
ਤਾਂ ਜਿਹੜੀਆਂ ਬੰਗਾਂ ਨਾ ਕੱਚੀ ਲੱਸੀ ਚ ਕਰਕੇ ਨਾ ਮਾੜੇ ਜਿਹੇ ਕੱਚੀ ਲੱਸੀ ਚ ਕੱਢ ਲਓ, ਕੱਢ ਕੇ ਤਾਂ ਚੂੜਾ
ਦਿਖਾ ਦਿਓ, ਆ ਦਿਖਾ ਦਿਓ ਮੋਨੂ, ਆ ਦਿਖਾ ਦਿਓ।
ਆ ਦੇ ਆ ਦੇ ਆ ਦੇਖੋ, ਇੱਧਰ ਦਾ ਮਮਾ ਨੂੰ।
ਆ ਦਿਖਾ ਦੇ।
ਇੱਧਰ ਇੱਧਰ ਦਾ।
ਕਿਉਂਕਿ ਵਿਆਹ ਤੋਂ ਬਾਅਦ ਪਹਿਲਾਂ ਬੰਗਾ ਪਾਉਣੀਆਂ, ਮਾੜਾ ਜਿਹਾ ਏਦਾਂ ਕੱਚੀ ਲੱਸੀ ਚ ਕੱਢ ਲਓ ਬੰਗਾ।
ਕੱਢ ਲਈਆਂ ਜੀ।
ਕੱਢ ਕੇ ਤਾਂ ਚੂੜਾ ਮੇਰੇ ਤੇ ਇੱਕ ਹੱਥ ਦਾ ਉਹ ਵਧਾ ਲਈ, ਇੱਕ ਹੱਥ ਦਾ ਉਹ ਵਧਾ ਲਈ ਤੇ ਬੰਗਾ ਪਾ ਲਓ।
ਪੀਹੂ ਕਹਿੰਦੀ ਮੇਰੇ ਨਾਲ
ਨੋ ਬੇਟਾ ਨੋ।
ਚੂੜਾ ਮੇਰੇ ਕੋਲ ਸਾਂਭ ਕੇ ਰੱਖੀਏ।
ਠੀਕ ਠੀਕ।
ਇਹਨੂੰ ਪ੍ਰਾਪਤੀ ਨੂੰ ਫੜਾ ਦੇਣਾ, ਪ੍ਰਾਪਤੀ ਨੂੰ ਖਿਲਾੜਨਾ ਸੀ ਅੰਦਰ। ਮੈਨੂੰ ਫੜਾ ਦੇ, ਜਾ ਚੱਕ ਲੈ ਜਾ।
ਆਪਾਂ ਵੀ
ਕੈਂਚੀ ਹੈਗੀ ਕੈਂਚੀ?
ਕੈਂਚੀ ਹੋਣੀ ਤਾਂ ਸੀ ਉਹਨੂੰ ਤੋਂ।
ਨਿਕਲੇ ਨਹੀਂ।
ਪਹਿਲਾਂ ਚੂੜਾ ਚੂੜਾ ਪਹਿਲਾਂ ਬੁੱਲ ਲਾਉਣਾ ਲਾਉਣਾ ਸੀ ਫੇਰ ਮਹਿੰਦੀ ਲਾਉਣੀ ਸੀ।
ਸਹੀ ਹੈ, ਸਹੀ।
ਮਿਲ ਗਏ, ਮਿਲ ਗਏ, ਤੂੰ ਪੀਹੂ ਨੂੰ ਫੜਾ ਦੇ।
ਸਾਈਡ ਕਰ ਫਿਰ ਆਹ ਗੋਦੀ ਚ ਰੱਖ ਲਾ, ਆਹ ਗੋਦੀ ਚ ਰੱਖ ਲਾ।
ਸਹੀ। ਏਦਾਂ ਫੜ।
ਚੂੜਾ ਕਹਿੰਦੇ ਚੂੜਾ ਲਾ ਲੈਣਾ ਸੀ ਆਹ।
ਨਹੀਂ, ਉਹ ਹੱਥ ਚੁੱਕ ਲਾ, ਹੱਥ ਚੁੱਕ ਲਾ।
ਚੂੜਾ ਲਾ ਕੇ ਬੰਗਾ ਪਾ ਕੇ ਫੇਰ ਨਹੁੰ ਪਾਲਿਸ਼ ਲਾਇਓ।
ਜਿੱਦਾਂ ਮਰਜ਼ੀ ਲਾ ਲਓ।
ਕੋਈ ਨੀ, ਕੋਈ ਨੀ, ਕਰਿਓ, ਕਾਹਲੀ ਨਾ ਕਰੋ, ਕਾਹਲੀ ਨਾ ਕਰੋ। ਹਾਂਜੀ, ਕਿੱਦਾਂ, ਠੀਕ ਠਾਕ ਹੋ?
ਮਹਾਰਾਜ।
ਆ ਜਾਣਾ ਰਵੀ ਨੇ ਸਾਨੂੰ ਵੀ ਬਲੌਗ ਚ ਲੈਣਾ।
ਆਹ ਆਹ।
ਮੈਂ ਤਾਂ ਸੱਚ ਬੰਦੇ ਅਸੀਂ ਸੱਚ ਸੱਚ ਕੇ ਮੈਂ ਤਾਂ ਥੋੜਾ ਜਿਹਾ।
ਬਹੁਤ ਜੀ ਧੰਨਵਾਦ ਜੀ। ਹਾਂਜੀ ਹਾਂਜੀ, ਵਧੀਆ ਵਧੀਆ।
ਜਿੱਦਾਂ ਮਰਜ਼ੀ ਲਾ ਲਓ।
ਵਧਾਈਆਂ ਵਧਾਈਆਂ।
ਮੈਂ ਤੈਨੂੰ ਵੀ ਵਧਾਈਆਂ, ਛੋਟੀ ਬੁਗਣੀ ਨਹੀਂ ਆ। ਰੀਨਾ ਕਿੱਦਾਂ ਤੂੰ? ਰੀਨਾ ਰੀਨਾ ਲੋਕ ਮੇਰੇ ਲੋਕ ਮੇਰੇ ਕੋਲ ਠਹਿਰ ਕੇ ਜਾਇਓ, ਆਹ ਸਾਰਾ ਸ਼ਗਨ ਕਰਕੇ। ਅੱਛਾ ਹਾਂਜੀ, ਰੀਨਾ ਇਹ ਸਰੀਰ
ਉਹ ਕੋਈ ਨਹੀਂ। ਲੈ ਜਾ, ਲੈ ਜਾ ਗੱਡੀ 'ਚ, ਕੋਈ ਨੀ।
ਚਾਰ ਪਾਈਆਂ ਚਾਰ।
ਭਾਬੀ ਤੁਮ ਚਾਰ ਪਾਓ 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 ਤੁਸੀਂ।
ਚਾਰ ਪਾ ਦੋ, ਚਾਰ ਕਸ਼ੀ ਪੱਟੀ
ਸਹੀ ਗੱਲ।
ਚਾਰ।
ਗੱਡੀ
ਮੰਮੀ ਦੱਸਦੀ ਨਾ।
ਬੜੀ ਦੇਖੀ ਹੁਣ ਬੈਕ ਦੇ ਲਾਈ
ਠੀਕ ਹੈ, ਦਸਤਾ ਦਸਤਾ। ਕਿੰਨੀਆਂ ਹੋ ਗਈਆਂ?
ਇੱਕ
ਮੈਂ ਸੇਮ ਸੇਮ ਪਾ ਲਾਂ।
ਬਾਰਾਂ ਇੱਧਰ
ਨਹੀਂ ਭਾਬੀ, ਉਹ ਵਿੱਚ
ਦੋ ਦੋ ਦੋ
ਕਿੱਦਾਂ ਰੌਲਾ ਪਾਇਆ, ਹੱਸਦੀਆਂ ਦੋਨਾਂ।
ਆ ਭਾਬੀ, ਇੱਕ ਹੋਰ ਇਹਦੇ ਵਿੱਚ ਹਾਂ, ਇਹ
ਆ ਦੇਖਿਆ ਅੰਦਰ ਕੀ ਹੋਇਆ?
ਖੇਡਦੀਆਂ ਖੇਡਦੀਆਂ।
ਇੱਕ ਤੇ ਲਾ ਦੋ ਇੱਕ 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 ਤੇ ਲਾ ਦੇਣਾ ਸਗਨ ਕਰਨੀ।
ਹਾਂ, ਮੈਂ ਮੰਮੀ।
ਉਹ ਤੇ ਮੈਂ ਦੂਜਾ ਪਾ ਲਿਆ।
ਆ ਮੋਨੂ ਤੇ ਵੀ ਲਾ ਦੋ ਮਹਿੰਦੀ ਮੜੀ।
ਮਹਿੰਦੀ ਲਾ ਦੋ।
ਮੋਨੂ ਤੇ ਵੀ ਲਾਉਣੀ ਆ ਮਹਿੰਦੀ। ਮੋ- ਮੋਨੂ ਨੋ ਪਾਲਸ਼ ਲਾਉਣੀ ਆ ਮੋਨੂ ਦੇ ਵੀ। ਇਦਾਂ ਹੀ ਆ ਫੇ, ਇਦਾਂ ਹੀ ਹੁੰਦੀ ਆ। ਆਹੋ, ਇਦਾਂ ਹੀ ਆ, ਤੇਰੇ ਵੀ ਲੱਗਣੀ ਇਦਾਂ ਹੀ।
ਮੋਨੂ ਨਾ ਜਾ ਇੱਧਰ।
ਹੁਣ ਤੂੰ ਤਾਂ ਕੋਲ ਆ ਘਰ ਵਾਲੀ ਦੇ, ਅਸੀਂ ਤਾਂ ਹੈ ਨਹੀਂ ਸੀਗੇ ਉਦੋਂ।
ਜੈ ਹੋ।
ਨਾਲ ਹੀ ਪਟਾਕਾ ਚੱਲ।
ਨੋ ਪਾਲਸ਼ ਵੀ, ਲਿਪਸਟਿਕ ਵੀ ਲਾਉਣੀ ਤੇਰੇ।
ਉਹ ਨਗਾ ਬਾਜੀ ਬਸ।
ਬਾਅਦ ਚ ਕੰਮ ਤੇ ਜਾਣਾ ਤੂੰ ਇਦਾਂ।
ਟਿੱਕਾ ਲਾਉਣਾ, ਟਿੱਕਾ।
ਬਿੰਦੀ ਕਰਨੀ ਚੇਂਜ?
ਨਾ ਨਾ, ਟਿੱਕਾ ਲਾ ਦੇਣਾ ਉੱਪਰ, ਲਾ ਦੇ ਬਿੰਦੀ ਦੇ ਮਾੜੇ ਇੱਥੇ।
ਆ ਸੁਣ ਲਓ ਬਈ ਕੀ ਕਹਿੰਦੇ ਆ ਇੱਕ ਵਾਰੀ।
ਜਗ੍ਹਾ ਬਦਲੀ ਕਰਾ ਦਿਓ ਕਹਿੰਦੇ।
ਇਹ ਨਹੀਂ, ਪਹਿਲਾਂ ਸਾਰਾ ਕੁਝ ਕਰ।
ਆਹੋ, ਫੇਰ ਮਾੜੇ ਜਿਹੇ ਉੱਠ ਕੇ ਬਹਿ ਜੂੰਗੀ।
ਸਾਰਾ ਕੁਝ।
ਹਾਂਜੀ ਹਾਂਜੀ, ਪਾਉਂਦੇ ਪਾਉਂਦੇ।
ਫੇ ਉੱਠ ਕੇ ਕੀ ਕਰਨਾ? ਥੱਲੇ ਬਹਿਣਾ?
ਬਹਿ ਜਾਣਾ।
ਅੱਛਾ।
ਹੁਣ ਜ਼ਿਆਦਾ ਹੋ ਗਿਆ। ਤੇ ਬਾਕੀ
ਤੇ ਤੁਸੀਂ ਲਾਓ ਇੱਧਰੋਂ।
ਸ਼ਗਨ ਪਾਈਏ।
ਮਾਰੇ ਨਿਆਣਿਆਂ ਤੋਂ ਲਵਾ ਲਓ।
ਮੇਰਾ ਫੋਨ ਮੇਰਾ ਫੋਨ। ਉਹਨਾਂ ਮਾਸੀ ਨੂੰ ਐਡ ਕਰ ਦੋ, ਪੁੰਨਾ ਮਾਸੀ ਦੀ ਭੈਣ।
ਅੱਛਾ ਪਾਪਾ,
ਉੱਤੇ ਪੁੰਨਾ ਮਾਸੀ।
ਇਹਦੇ ਚ ਪੈਸੇ ਜਾਓ ਸਾਡੇ ਪਾਪਾ ਕੋਲ।
ਲੈ ਫੜਾ।
ਚਲੋ।
ਚਲੋ। ਖੋਲ ਕੇ।
ਝੋਲੀ ਛੋਟੀ ਆ।
ਨਹੀਂ, ਖੋਲ ਤਾਂ ਸਹੀ।
ਉਹਨੇ ਖੋਲ ਕੇ ਇਦਾਂ ਕਰ ਆਪਣਾ ਯੇ।
ਇਹ ਕੋਮਲ ਲਈ ਥੋੜੀ ਆ।
ਇਹ ਕਾਕੇ ਲਈ।
ਕਾਕੇ ਇੱਕ ਲਈ ਆ ਮੇਰੇ ਲਈ।
ਵਾਓ।
ਇਹ ਮੈਂ ਕੱਲ ਲਈ ਬਣਾਇਆ। ਇਹ ਕਾਕੇ ਲਈ ਬਣਾਇਆ ਇੱਕ ਕਿਲੋ।
ਮੈਂ ਮਰ ਜਾ ਦੇ ਲਈ। ਅੱਛਾ।
ਤੁਸੀਂ ਆ ਜਾਓ ਇੱਥੇ ਭਾਬੀ, ਬਹਿ ਕੇ।
ਮੰਮੀ ਨੇ ਚੁਟਕਲੇ ਸੁਣਾਈ ਜਾਂਦੇ, ਇੱਕ ਦੂਜੇ ਨੂੰ ਹੱਸੀ ਜਾਂਦੇ।
ਮਾੜੀ ਜੀ ਫੋਟੋ ਵੀ ਕਰ ਦੋ, ਫੋਟੋ ਕਰ ਦੋ।
ਮਾੜਾ ਮਿੱਠਾ ਖਾ ਕੇ ਬਾਅਦ ਚ ਮੈਂ ਦਿੰਦੀ ਹਾਂ, ਪਹਿਲਾਂ ਕਸੀ।
ਆਹ ਦੇਖੋ ਕਿੰਨੀਆਂ ਜਣੀਆਂ ਵੀਡੀਓ ਦੇਖਦੀਆਂ ਹੈ। ਆ ਮੰਮੀ ਆ, ਆ ਮੰਮੀ ਆ, ਆ ਮੋਨੂ ਦੀ ਸੱਸ।
ਉਹ ਕਰ ਬੂਹਾ ਖੋਲੋ।
ਧਿਆਨ ਇੱਧਰ ਦੇਖਿਓ, ਇੱਧਰ ਦੇਖਿਓ। ਚਲੋ, ਉਹ ਤਾਂ ਖਾਦੀ ਮਾੜਾ ਖਾ ਲੈ।
ਇੱਥੇ ਆ ਜਾਓ।
ਆ ਮੋਨੂ ਦੀ ਮੰਮੀ ਆ, ਆ ਮੋਨੂ ਦੀ ਭੂਆ ਆ, ਮੋਨੂ ਦੀ ਸੱਸ ਆ, ਮੋਨੂ ਦੀ ਭੈਣ ਆ, ਮੋਨੂ ਦੀ ਘਰ ਵਾਲੀ ਬੈਠੀ ਗੱਬੇ।
ਰਾਜਵਿੰਦਰ ਭਾਬੀ।
ਕੋਈ ਨਹੀਂ, ਆ ਜਾ, ਕੋਈ ਨਹੀਂ।
ਕੋਈ ਨਹੀਂ।
ਮੈਨੂੰ ਦੋ ਦੋ ਦਿੱਤੀਆਂ।
ਕੋਈ ਨਹੀਂ ਹੁੰਦਾ।
ਕੋਈ ਨਹੀਂ।
ਕੋਈ ਨਹੀਂ।
ਮੈਂ ਦੁੱਧ ਪਿਲਾਉਂਦੀ ਹੁੰਦੀ ਆ।
ਚਲੋ ਚਲੋ।
ਚਲੋ।
ਉੱਠ ਕੇ ਬਹਿ ਜਾ, ਉੱਠ ਕੇ ਬਹਿ ਜਾ।
ਇੱਥੇ ਆ ਜਾਓ।
ਬੋਲਦੇ ਨਹੀਂ, ਉੱਠ ਕੇ ਬਹਿ ਜਾ।
ਲਵਲੀ ਭਾਈ ਜੀ ਨਹੀਂ ਰਹਿ ਗਿਆ ਨਾ। ਆ ਗਏ, ਆ ਗਏ।
ਆ ਗਏ, ਆ ਗਏ।
ਵਧੀਆ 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 ਵਧੀਆ।
ਵਧੀਆ ਵਧੀਆ ਆ ਗਏ।
ਆ ਆ ਚਿੰਦੂ ਵੀ।
ਆ ਗਏ ਫਿਰ ਮੇਰੇ ਕੋਈ ਨਹੀਂ।
ਨਵਾਂ।
ਅਨਿਸ਼, ਓ ਅਨਿਸ਼, ਪਕੌੜੇ ਪਕੌੜੇ, ਓ ਗੋੜਿਆ।
ਫੋਟੋ ਖਿੱਚੋ।
ਕਿੱਦਾਂ?
ਉਹ ਰਾਜੇ ਮਿੱਠੇ ਨੂੰ ਕਹਿੰਦੇ ਮੇਰੇ ਵਾਲਾ।
ਲਓ ਜੀ।
ਕੋਮਲ ਕਹਿੰਦੀ ਮੈਂ ਦੋ ਦੋ ਵਾਰੀ ਖਾਣਾ ਮੋਨੂ ਕੋ।
ਆ ਮੋਨੂ ਦੇ ਮਹਿੰਦੀ ਲਾ ਹੁਣ।
ਚਾਰ ਵਾਰੀ ਖਾ ਲੈਣਾ। ਨਹੀਂ ਨਹੀਂ ਨਹੀਂ।
ਇਹ ਮੋਨੂ, ਇਹ ਮੋਨੂ ਦੇ ਮਹਿੰਦੀ ਲਾ, ਕੋਮਲ ਨੇ ਲਾਉਣੀ ਮੋਨੂ ਦੇ ਮਹਿੰਦੀ, ਨਾਲ ਲਿਪਸਟਿਕ ਵੀ ਲਾਉਣੀ ਆ। ਇਹ ਲਾ ਤੂੰ ਸ਼ਗਨ ਕਰਦੇ ਇੱਥੇ ਲਾ ਉਹਦੇ ਲਾ ਨੈਣ ਪਾਲਸ਼।
ਉਹ ਭਰਾਵਾ।
ਉਹ ਰਿਵਾਜ ਆ ਭਰਾਵਾ, ਲੈ ਦੱਸ।
ਕਿਹਦੇ ਲੈ ਗਿਆ?
ਉਹ ਰਿਵਾਜ ਆ ਤਾਂ ਮੰਨਦਾ ਨਹੀਂ।
ਆਇਓ।
ਲਓ ਜੀ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਜਲਦੀ ਜਲਦੀ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਭਾਈ ਭਗਵੰਤ ਮਾਨ ਦੀ ਫੀਲਿੰਗ ਲੈਂਦਾ ਵਾ।
ਭਾਈ ਨੇ ਤਾਂ ਮੈਨੂੰ ਬਣਾਉਂਦੇ ਏਦਾਂ।
ਪਹੁੰਚ ਗਏ ਟਾਈਮ ਨਾਲ ਉੱਧਰ।
ਅੱਛਾ ਅੱਛਾ, ਦੇਤੀਆਂ ਦੇਤੀਆਂ।
ਚਲੋ ਜੀ।
ਭਰਾਵਾ।
ਕੌਣ ਐ? ਸੰਜੇ ਦੱਤ, ਸੰਜੇ ਦੱਤ ਮਹਾਰਾਜ। ਚਲੋ ਜੀ, ਗਾਣੇ ਵੀ ਲਾਏ ਆ ਵੀ। ਅੱਛਾ, ਸਾਹਿਬ ਦਾ ਲਾਇਆ ਸੀ।
ਇਹ ਕਿੱਧਰ ਆ?
ਅ, ਮਾਮੀ ਨੇ ਲਾਇਆ ਉੱਥੇ, ਮਾਮੀ ਨੇ। ਮਾਮੀ ਬੜੀ ਤੇਜ਼ ਆ ਸਾਡੀ।
ਚਲੋ ਯੂ ਖਾਂਦੇ ਨਹੀਂ?
ਸ਼ੀਸ਼ੇ।
ਅੱਛਾ।
ਲਓ ਜੀ, ਸ਼ਗਨ ਦਾ ਪ੍ਰੋਗਰਾਮ ਹੋ ਗਿਆ, ਹੁਣ ਸ਼ੁਰੂ ਹੋਣ ਲੱਗਾ ਬ੍ਰੈਡ ਰੋਲ ਦਾ ਪਕੌੜਾ ਤੇ ਚਾਹ ਤਿਆਰ ਪਹਿਲਾਂ ਕਰ ਲਈ ਸੀ। ਦੇਖੋ ਚਾਹ ਕਿੰਨੀ ਗਹਿਰ ਅਮਲੀਆਂ ਅਮਲੀਆਂ ਵਾਲੀ, ਅਮਲੀਆਂ ਵਾਲੀ ਚਾਹ ਮੈਂ ਕਿਹਾ ਬਣਾਉ।
ਵਧਾਈਆਂ ਬਹੁਤ ਬਹੁਤ ਸਾਰਿਆਂ ਨੂੰ।
ਵਧਾਈਆਂ ਸਾਰਿਆਂ ਨੂੰ, ਵਧਾਈਆਂ ਵਧਾਈਆਂ ਵਧਾਈਆਂ।
ਕਰ ਲਓ ਸਾਰੇ ਜਣੇ।
ਆ ਵੀ ਲਿਆ।
ਨਾ ਮੂੰਹ ਮਿੱਠਾ ਕਰ ਲਓ।
ਕਿਹਾ ਭਲਾ।
ਅੱਛਾ।
ਆ ਲਓ।
ਮੂੰਹ ਮਿੱਠਾ ਕਰ ਲਓ ਸਾਰੇ ਜਣੇ।
ਆ ਤੁਹਾਡਾ ਤਾਂ ਨਾਂ ਪਹਿਲਾਂ ਲਿਆ।
ਸਾਰੇ ਲੈ ਲਓ ਹੁਣ ਇੱਕ ਇੱਕ, ਆ ਜਾਓ ਹੁਣ।
ਲੱਡੂ ਖਵਾਏ।
ਵਧਾਈਆਂ ਵਧਾਈਆਂ ਜੀ। ਅੱਛਾ ਜੀ, ਤੁਹਾਨੂੰ ਵੀ।
ਵਧਾਈਆਂ ਮੋਨੂ, ਤੂੰ ਮਾਂ ਬਣਨ ਵਾਲਾ ਆ।
ਵਧਾਈਆਂ ਮੁੰਡੇ ਨੂੰ ਬਹੁਤ ਬਹੁਤ।
ਤਾਂ ਹੀ ਤੁਝ ਮੈਂ ਆ ਬੜੀ ਫੜੀ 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 ਮੈਂ
ਮੱਥਾ ਵੀ ਟੇਕੀ ਦਾ ਹੁੰਦਾ।
ਸਾਰਿਆਂ ਨੂੰ ਮੱਥਾ ਟੇਕੀਦਾ, ਸਾਰਿਆਂ ਨੂੰ।
ਮੱਥਾ ਟੇਕੀ ਦਾ ਹੁੰਦਾ ਹੈ।
ਹੋ ਜੀ, ਹੋਰ ਸਾਰਿਆਂ ਨੂੰ ਪੈਰੀ ਪੈਂਦਾ।
ਸਾਰਿਆਂ ਨੂੰ, ਸਾਰਿਆਂ ਨੂੰ ਮੱਥਾ ਟੇਕਿਆ, ਸਾਰਿਆਂ ਨੂੰ, ਸਾਰਿਆਂ ਨੂੰ।
ਭਾਬੀ ਤੇ ਗਾਲ ਹੀ ਵਹਿ ਗਈ।
ਸਾਰਿਆਂ ਨੂੰ, ਸਾਰਿਆਂ ਨੂੰ, ਸਾਰਿਆਂ ਨੂੰ।
ਇਹਦੇ ਵਿੱਚ ਲੈ ਕੇ ਆਓ ਸਾਰਿਆਂ ਨੂੰ।
ਲੈ ਲੈ ਲੈ।
ਵਧਾਈਆਂ ਦਿੰਦੀ।
ਸ਼ੁਕਰੀਆ ਸ਼ੁਕਰੀਆ, ਤੁਹਾਨੂੰ ਵੀ ਬਹੁਤ ਬਹੁਤ।
ਉਹਦੇ ਪਿੱਛੇ ਮੱਥਾ ਟੇਕ।
ਕਿੱਧਰ? ਹਾਂ, ਇੱਧਰ।
ਹੁਣ ਮੱਥਾ ਟਿਕਾਉਂਦੇ ਸਾਰੇ।
ਉਹ ਉਧਰ ਰਵਿੰਦਰ ਨੂੰ ਵੀ ਟੇਕਿਆ ਮੱਥਾ। ਇੱਧਰ ਭਰਾਵਾ, ਸਾਰਿਆਂ ਨੂੰ ਮੱਥਾ ਟੇਕਣਾ ਇੱਧਰ। ਸਾਰਿਆਂ ਨੂੰ ਮੱਥਾ ਟੇਕੀਦਾ ਉਧਰ। ਉਹ ਬੁੜੀਆਂ ਨੂੰ ਟੇਕਦੇ ਕੋਈ ਨਹੀਂ ਭਰਾਵਾ। ਹਾਂ, ਬੀਬੀਆਂ ਨੂੰ ਟੇਕ।
ਤੁਸੀਂ ਨਾ ਲਓ।
ਬੀਬੀਆਂ ਨੂੰ ਚੱਲ ਉਧਰ ਟੇਕ, ਉਧਰ ਵੀ ਟੇਕ ਮੱਥਾ, ਉਧਰ ਵੀ।
ਕੋਈ ਨਹੀਂ, ਉਹ ਕਰ ਗਿਆ, ਉਹ ਕਰ ਗਿਆ।
ਉਹ ਕੰਜਰ। ਇੱਧਰ ਵੀ ਦੇਖ ਦਿੰਦੇ ਆ। ਹੋ ਜੀ, ਮਿਹਰਬਾਨੀ।
ਹਾਂ, ਇੱਧਰ ਵੀ ਟੇਕ, ਇੱਧਰ ਵੀ, ਇੱਧਰ ਵੀ, ਇੱਧਰ ਵੀ, ਇੱਧਰ ਵੀ, ਆ ਇੱਧਰ, ਇੱਧਰ ਵੀ, ਇੱਧਰ ਵੀ। ਵਾਹ ਵਾਹ ਵਾਹ। ਇਹ ਤੂੰ ਰਹਿਣ ਦੇ, ਇਹ ਤੂੰ ਰਹਿਣ ਦੇ ਕੋਈ।
ਇਹ ਉੱਧਰ ਉੱਧਰ ਮੈਨੂੰ ਰਹਿਣ ਦੇ।
ਚਲੋ ਜੀ, ਬਣਾਓ ਪਕੌੜੇ ਹੁਣ। ਇੱਕ ਵਾਰੀ ਹੋਰ, ਇੱਕ ਵਾਰੀ ਹੋਰ, ਇੱਕ ਵਾਰੀ ਹੋਰ ਟੇਕ। ਚਲੋ ਹੁਣ ਰੈਸਟ ਕਰ ਲੈ ਦਸ ਮਿੰਟ। ਮੱਥੇ ਬਹੁਤ ਟੇਕ ਹੋ ਗਏ, ਬਹੁਤ ਮੱਥੇ ਟੇਕ, ਹੁਣ ਰੈਸਟ ਕਰ ਲਾ ਹੁਣ। ਇਹ ਤੂੰ ਕੀ ਕਰਦੀ ਐ? ਮਹਿੰਦੀ ਲਾਉਂਦੀ ਆ?
ਨਹੀਂ, ਉਹ ਸੇਕ ਦੇਖਦੇ ਆ, ਉਹ ਠੰਡਾ।
ਅੱਛਾ, ਮੈਂ ਕਿਹਾ ਪਤਾ ਨਹੀਂ ਉਹਦੇ ਵਾਂਗ ਕਰਨ ਲੱਗੀ, ਇਦਾਂ ਪਕੌੜੇ ਕੱਢਣ ਲੱਗੀ, ਪਤਾ ਨਹੀਂ ਵਿੱਚ ਬਾੜ ਗਿਆ ਹੱਥ।
ਹੋ ਗਈ ਗਰਮ।
ਮੈਂ ਕਿਹਾ ਕਰਦੇ
ਏਦਾਂ ਹੀ ਪਾ ਕੇ ਕੱਪਾਂ 'ਚ ਪਾ ਦੋ। ਚਲੋ ਕੱਢੋ ਹੁਣ। ਸਹੀ ਹੈ, ਤਾਂ ਮਿੰਟੋ ਮਿੰਟ ਨਿਕਲ ਜਾਣੇ। ਸਹੀ ਹੈ, ਸਹੀ ਹੋ ਗਿਆ, ਹੋ ਗਿਆ ਕੰਮ। ਚਲ ਮੜ ਤੇਜ਼ ਕਰ ਗਿਆ ਸੀ ਨਾ।
ਹੱਲੇ ਨਹੀਂ ਹੋਇਆ। ਤੇਜ਼ ਹੀ ਆ, ਇੰਨਾ ਕੀ ਚੱਲਦਾ।